ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਗਮਨ ਪੁਰਬ ਦੀ ਖੁਸ਼ੀ ਦੇ ਵਿੱਚ ਤੇ ਮਾਤਾ ਪ੍ਰਕਾਸ਼ ਕੌਰ ਸੰਧੂ ਦੀ ਸਾਲਾਨਾ ਬਰਸੀ ਨੂੰ ਸਮਰਪਿਤ ਗੁਰਦੁਆਰਾ ਸਿੰਘਾਂ ਸ਼ਹੀਦਾਂ ਡੇਰਾ ਸ਼੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਨੰਗਲ ਬਟਾਲਾ ਦੇ ਮੁੱਖ ਸੇਵਾਦਾਰ ਬਾਬਾ ਸੁਖਵਿੰਦਰ ਸਿੰਘ ਜੀ ਵੱਲੋਂ ਸੰਤ ਬਾਬਾ ਜਰਨੈਲ ਸਿੰਘ ਸੱਚਖੰਡ ਵਾਸੀ ਮਾਤਾ ਪ੍ਰਕਾਸ਼ ਕੌਰ ਸੰਧੂ ਪ੍ਰੇਰਨਾ ਸਦਕਾ ਧਾਰਮਿਕ ਸਮਾਗਮ ਕਰਵਾਇਆ ਗਿਆ। ਪਹਿਲੇ ਦਿਨ ਅਖੰਡ ਪਾਠ ਆਰੰਭ, ਦੂਸਰੇ ਦਿਨ ਵਿਸ਼ਾਲ ਨਗਰ ਕੀਰਤਨ, ਤੀਸਰੇ ਦਿਨ ਸਮੂਹ ਲੜਕੀਆਂ ਦਾ ਆਨੰਦ ਕਾਰਜ, ਦਿਨ ਕਬੱਡੀ ਕੱਪ, ਅੱਜ ਅੱਖਾਂ ਦਾ ਕੈਂਪ ਤੇ ਟੂਰਨਾਮੈਂਟ ਕਰਵਾਇਆ ਗਿਆ।
ਮਹਾਰਾਜ ਜੀ ਉੱਥੇ ਚੈੱਕ ਕਰਾਓ।
ਨਹੁੰ ਦਿਸਦੀ ਹੈ ਕਿ ਨਹੀਂ?
ਅਜਾ।
ਹੈਗੀ ਹੈ, ਨੇੜੇ ਦੀ ਜ਼ਿਆਦਾ ਪ੍ਰੋਬਲਮ।
ਜ਼ਿਆਦਾ ਹੈ, ਠੀਕ। ਨੇੜੇ।
ਨਹੀਂ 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 ਨਹੀਂ, ਚਾਰ ਪੰਜ ਵਜੇ ਥੋੜਾ ਜਾਣਾ ਅੰਕਲ, ਆਪਰੇਸ਼ਨ ਕਦੋਂ ਕਰਨੇ ਉੱਥੇ ਜਾ ਕੇ? ਹੁਣੇ ਲੈ ਕੇ ਜਾਣਾ ਥੋੜੀ ਦੇਰ ਤੱਕ।
ਤੇ ਅੱਜ ਆ ਜਾਣਾ?
ਨਹੀਂ, ਅੱਜ ਰੱਖਣਾ ਵਾ, ਸਵੇਰੇ ਹੋਏਗਾ। ਹੁਣੇ ਬਸ ਲੈ ਕੇ ਜਾਣਾ ਵਾ ਬਾਰਾਂ ਗਿਆਰਾਂ ਇੱਕ ਵਜੇ ਤੱਕ।
ਆਹ ਕਿੰਨਾ? ਅੱਠ ਹੀ ਇੱਕ ਤਿੰਨ ਚਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਸਿੰਘਾਂ ਸ਼ਹੀਦਾਂ ਡੇਰਾ ਸੰਤ ਬਾਬਾ ਜਰਨੈਲ ਸਿੰਘ ਨੰਗਲ ਬੇਟ ਨਜ਼ਦੀਕ ਆਲੋਵਾਲ ਫਿਲੌਰ ਵਿਖੇ ਜੋ ਪੰਜ ਰੋਜ਼ਾ ਮਹਾਨ ਗੁਰਮਤਿ ਸਮਾਗਮ, ਸਮੂਹ ਲੜਕੀਆਂ ਆਨੰਦ ਕਾਰਜ ਅਤੇ ਪੇਂਡੂ ਖੇਡ ਮੇਲਾ ਆਰੰਭ ਹੋਇਆ ਸੀ, ਉਹਦੇ ਦਰਮਿਆਨ ਅੱਖਾਂ ਦਾ ਮਹਾਨ ਕੈਂਪ ਵੀ ਇਸ ਸਥਾਨ ਤੇ ਲਗਾਇਆ ਗਿਆ, ਜਿਹਦੇ ਵਿੱਚ ਡਾਕਟਰ ਅਮਨਦੀਪ ਅਰੋੜਾ ਹਸਪੀਟਲ ਜਲੰਧਰ ਦੀ ਟੀਮ ਨੇ ਆ ਕੇ ਅੱਖਾਂ ਦੇ ਮਰੀਜ਼ਾਂ ਦਾ ਮੁਆਇਨਾ ਕੀਤਾ ਤੇ ਲੋੜਵੰਦ ਮਰੀਜ਼ ਜਿਹੜੇ ਆ ਉਹਨਾਂ ਦੇ ਆਪਰੇਸ਼ਨ ਕਰਕੇ ਲੈਂਜ ਪਾਏ ਜਾਣਗੇ ਤੇ ਫ੍ਰੀ ਲੈਂਜ ਪਾਏ ਜਾਣਗੇ। ਐਨਕਾਂ, ਦਵਾਈਆਂ ਗੁਰਦੁਆਰਾ ਸਾਹਿਬ ਫ੍ਰੀ ਦਿੱਤੀਆਂ ਜਾ ਰਹੀਆਂ। ਮੈਂ ਇਹੀ ਅਰਦਾਸ ਕਰਦਾ ਕਿ ਜਿਹੜੇ ਵੀ ਮਰੀਜ਼ ਇੱਥੇ ਆਏ ਆ ਕਿ ਮਹਾਰਾਜ ਉਹਨਾਂ ਨੂੰ ਅੱਖਾਂ ਦੀ ਰੋਸ਼ਨੀ ਦੇਣ, ਉਹ ਕਿਸੇ ਦੇ ਮੁਹਤਾਜ ਨਾ ਬਣਨ, ਆਪਣੀ ਜ਼ਿੰਦਗੀ ਜਿਹੜੀ ਰੱਬ ਨੇ ਸਵਾਸ ਦਿੱਤੇ ਹੈ ਉਹਨਾਂ ਨੂੰ ਸਹੀ ਤਰੀਕੇ ਨਾਲ ਜਿਹੜਾ ਕਿ ਉਹ ਬਸਰ ਕਰ ਸਕਣ। ਮੇਰੀ ਇਹੀ ਦੁਆ ਆ ਕਿ ਮਹਾਰਾਜ ਸਾਰਿਆਂ ਨੂੰ ਅੱਖਾਂ ਦੀ ਵਧੀਆ ਰੋਸ਼ਨੀ ਬਖਸ਼ਿਸ਼ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।